ਮੈਂ ਤਾਂ ਆਪ ਉਹਨਾਂ ਤੋਂ ਡਰ ਕੇ ਲੁਕ ਕੇ ਤੇ ਆਪਦਾ ਆਟਾ ਪੀਂਹਣ ਡਿਆ, ਤੇ ਤੁਸੀਂ ਮੈਨੂੰ ਸੂਰਬੀਰ ਕਹਿੰਦੇ ਹੋ। ਕਹਿੰਦਾ, ਮੈਂ ਤੈਨੂੰ ਸੂਰਬੀਰ ਕਿਹਾ ਨਾ, ਤੂੰ ਸੂਰਬੀਰ ਹੈ, ਉੱਠ, ਜੰਗ ਲੜ, ਇਹਨਾਂ ਲੋਕਾਂ ਦਾ ਸਾਹਮਣਾ ਕਰ, ਮੈਂ ਤੈਨੂੰ ਯੋਧਾ ਬਣਾਇਆ। ਹਾਲੇਲੂਇਆ। ਕਹਿੰਦਾ, ਮੈਂ ਕਿੱਦਾਂ ਯਕੀਨ ਕਰਾਂ ਕਿ ਮੈਂ ਯੋਧਾ ਵਾਂ? ਮੈਂ ਤੁਹਾਨੂੰ ਪਰਖਣਾ ਚਾਹੁੰਦਾ। ਤੇ ਉਹਨੇ ਕਿਹਾ, ਪਰਖ ਲੈ, ਮੈਂ ਸਵਰਗੀ ਦੂਤ ਹੀ ਹਾਂ। ਉਹਨੇ ਕਿਹਾ, ਮੈਂ ਤੁਹਾਨੂੰ ਖਾਣਾ ਵਾ, ਰੋਟੀ ਦੇਣਾ ਚਾਹੁੰਦਾ। ਕਹਿੰਦਾ, ਮੈਂ ਰੋਟੀ ਖਾ ਕਰੂੰਗਾ? ਸਵਰਗੀ ਦੂਤ ਆਂਹਦਾ। ਕਹਿੰਦਾ, ਮੈਂ ਥੋੜ੍ਹੀ ਰੋਟੀ ਖਾਣਾ, ਰੋਟੀ ਯਹੋਵਾ ਨੂੰ ਦੇ। ਤੇ ਕਹਿੰਦਾ, ਠੀਕ ਹੈ, ਤੂੰ ਮੈਨੂੰ ਪਰਖਣਾ ਹੈ, ਇਹ ਰੋਟੀ ਪੱਥਰ ਉੱਤੇ ਰੱਖ ਦੇ। ਉਹਨੇ ਰੋਟੀ ਪੱਥਰ ਉੱਤੇ ਰੱਖੀ ਤੇ ਉਹਨੂੰ ਅੱਗ ਲੱਗ ਗਈ। ਤੇ ਗਿਦੌਨ ਡਰ ਗਿਆ, ਕਹਿੰਦਾ, ਮੈਂਨੇ ਯਹੋਵਾ ਨੂੰ ਪਰਖਿਆ। ਤੇ ਸਵਰਗੀ ਦੂਤ ਨੇ ਕਿਹਾ, ਡਰ ਨਾ, ਮੈਂ ਤੇਰੇ ਨਾਲ ਹਾਂ, ਡਰ ਨਾ, ਕੋਈ ਗੱਲ ਨਹੀਂ, ਤੂੰ ਪਰਖ ਲਿਆ। ਹਾਲੇਲੂਇਆ। ਪਰ ਉੱਠ, ਮਨੁੱਖ ਇਕੱਠੇ ਕਰ ਔਰ ਜੰਗ ਲਈ ਤਿਆਰੀ ਕਰ। ਅਭਿਸ਼ੇਕ ਆ ਗਿਆ ਉਹਦੇ ਅੰਦਰ, ਸਾਮਰਥ ਆ ਗਈ ਉਹਦੇ ਅੰਦਰ। ਪਿੰਡ 'ਚ ਗਿਆ ਰਾਤ ਨੂੰ, ਜਿੰਨੀਆਂ ਮੂਰਤੀਆਂ ਸਾਰੀਆਂ ਉਹਨੇ ਭੰਨ ਦਿੱਤੀਆਂ। ਲੋਕ ਦਿਨੇ ਉੱਠੇ, ਕਹਿੰਦੇ, ਇਹ ਮੂਰਤੀਆਂ ਕਿਹਨੇ ਭੰਨੀਆਂ? ਇਸਰਾਈਲੀ ਲੋਕ ਆਂਹਦੇ, ਇਹ ਕਿਹਨੇ ਮੂਰਤੀਆਂ ਭੰਨਤੀਆਂ? ਆ ਮੂਰਤੀਆਂ ਨੂੰ ਏਦਾਂ ਕਿਹਨੇ ਕਰਤਾ? ਉਹ ਕਿਸੇ ਨੇ ਜਾਂਚ ਕੀਤੀ, ਕਹਿੰਦੇ, ਇਹ ਫਲਾਣੇ ਫਲਾਣੇ ਮੁੰਡੇ ਦਾ ਕੰਮ ਹੈ, ਗਿਦੌਨ ਨੇ ਇਹ ਕੰਮ ਕੀਤਾ। ਉਹਦੇ ਪਿਓ ਕੋਲੇ ਗਏ। ਉਹ ਕਹਿੰਦੇ, ਤੇਰੇ ਮੁੰਡੇ ਨੇ ਨਾ ਸਾਡੀਆਂ ਮੂਰਤੀਆਂ ਸਾਰੀਆਂ ਰਾਤ ਭੰਨ ਦਿੱਤੀਆਂ ਤੇ ਚੰਗਾ ਨਹੀਂ ਕੀਤਾ, ਉਹਨੂੰ ਸਾਨੂੰ ਹੱਥਾਂ ਦੇ, ਅਸੀਂ ਉਹਨੂੰ ਵੇਖਣਾ ਹੁਣ, ਲੜਾਈ ਕਰਨੀ ਉਹਦੇ ਨਾਲ। ਪਿਓ ਸਿਆਣਾ ਸੀ, ਕਹਿੰਦਾ, ਮੇਰੀ ਇੱਕ ਗੱਲ ਸੁਣੋ, ਜਿਹੜੀਆਂ ਮੂਰਤੀਆਂ ਆਪਣਾ ਆਪ ਨਹੀਂ ਮੇਰੇ ਮੁੰਡੇ ਤੋਂ ਬਚਾ ਸਕੀਆਂ, ਇਹ ਤੁਹਾਨੂੰ ਬਚਾ ਲੈਣਗੀਆਂ? ਹੈਂ? ਕਹਿੰਦਾ, ਇਸਰਾਈਲੀਓ, ਇਹ ਰਾਤ ਆਪਣੀ ਹਿਫਾਜ਼ਤ ਆਪ ਨਹੀਂ ਕਰ ਸਕੀਆਂ, ਤੇ ਕੀ ਤੁਹਾਡੀ ਹਿਫਾਜ਼ਤ ਕੀ ਕਰਨਗੀਆਂ? ਤੇ ਤੁਸੀਂ ਮੇਰੇ ਮੁੰਡੇ ਨਾਲ ਲੜਨਾ ਚਾਹੁੰਦੇ? ਜੇ ਇਹਨਾਂ 'ਚ ਪਾਵਰ ਹੋਊਗੀ ਤਾਂ ਆਪੇ ਮੇਰੇ ਮੁੰਡੇ ਨਾਲ ਵੇਖ ਲੈਣਗੀਆਂ। ਤੁਸੀਂ ਨਾ ਕੁਝ ਕਰੋ ਉਹਨਾਂ ਨਾਲ। ਇਸਰਾਈਲੀ ਸਮਝ ਗਏ, ਬੁੱਧ ਆ ਗਈ ਕਿ ਵਾਕਈ ਇਹਨਾਂ ਦੇ ਪਿੱਛੇ ਚੱਲ ਕੇ ਤੇ ਅਸੀਂ ਇਹ ਠੋਕਰਾਂ ਖਾ ਰਹੇ ਹਾਂ। ਜੋ ਫਲਿਸਤੀ ਸਾਨੂੰ ਬਾਰ-ਬਾਰ ਸਾਡੀ ਕਣਕ, ਸਾਡੇ ਦਾਣੇ, ਸਾਡੀ ਫਸਲ ਤਬਾਹ ਕਰ ਜਾਂਦੇ ਆ, ਉਗਾਉਂਦੇ ਅਸੀਂ, ਮਿਹਨਤ ਅਸੀਂ ਕਰਦੇ ਰਹਿੰਦੇ ਆਂ, ਵੱਢ ਕੇ ਉਹ ਲੈ ਜਾਂਦੇ ਆ। ਤੇ ਸਮਝ ਆ ਗਈ ਉਹਨਾਂ ਨੂੰ। ਤੇ ਪਰਮੇਸ਼ਰ ਨੇ ਗਿਦੌਨ ਨੂੰ ਤਕੜਾ ਕੀਤਾ, ਗਿਦੌਨ ਨੂੰ ਯੋਧਾ ਬਣਾਇਆ। ਤੇ ਪਰਮੇਸ਼ਰ ਨੇ ਕਿਹਾ, ਗਿਦੌਨ, ਚੱਲ ਲੋਕ ਇਕੱਠੇ ਕਰ ਔਰ ਫਲਿਸਤੀਆਂ ਲੜ। ਫਲਿਸਤੀਆਂ ਦੀ ਸੈਨਾ ਕਿੰਨੀ ਸੀ? ਲਿਖਿਆ ਕੀੜੀਆਂ ਦੀ ਤਰ੍ਹਾਂ, ਲੱਖਾਂ ਦੇ ਹਿਸਾਬ ਨਾਲ, ਸੈਂਕੜਾ ਲੱਖਾਂ ਦੇ ਹਿਸਾਬ ਨਾਲ ਲੋਕ। ਤੇ ਦਾਊਦ ਕੋਲੇ, ਗਿਦੌਨ ਕੋਲੇ ਕਿੰਨੇ ਸੀ? ਸਿਰਫ 32,000 ਯੋਧਾ, 32,000 ਮਨੁੱਖ ਉਹਨਾਂ ਵਿੱਚੋਂ। ਤੇ ਫਲਿਸਤੀ